Kaur ਦੇ ਬਲੌਗ ਵਿੱਚ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ ਤੁਹਾਡਾ? ਕੱਲ੍ਹ ਤੇ ਪਰਸੋਂ ਮੈਥੋਂ ਲਾਈਵ ਨਹੀਂ ਕੀਤਾ ਗਿਆ। ਅੱਜ ਵੀ ਹਜੇ ਮੈਂ ਸੋਚਦੀ ਸੀਗੀ ਬਈ ਕੀ ਹੋ ਸਕਦਾ ਵਾ, ਪਰ ਮੈਂ ਕਿਹਾ ਨਹੀਂ, ਮੈਂ ਬਹੁਤ ਮਿਸ ਕਰਦੀ ਹੁੰਦੀ ਆ ਜਿਹੜੇ ਮੇਰੇ ਆਡੀਅੰਸ ਹੈਗੇ ਆ, ਲਿਸਨਰ ਹੈਗੇ ਆ ਤੇ YouTube ਦਾ ਫੈਮਿਲੀ। ਤੇ ਆਪਾਂ ਸ਼ੁਰੂ ਕਰਦੇ ਹਾਂ। ਤੁਸੀਂ ਆ ਜਾਓ, ਕੋਈ ਮੈਸੇਜ ਲਿਖੋ, ਫਿਰ ਮੈਨੂੰ ਪਤਾ ਲੱਗ ਜੂਗਾ ਵੀ ਤੁਸੀਂ ਮੇਰੇ ਨਾਲ ਹੀ ਆ। ਜਦੋਂ ਨਾਲ ਹੁੰਦਾ ਨਾ ਸਾਥ, ਕੰਮ ਬਹੁਤ ਵਧੀਆ ਚੱਲਦਾ, ਹੌਸਲਾ ਹੀ ਬਹੁਤ ਹੋ ਜਾਂਦਾ ਵਾ। ਰਾਜਦੀਪ ਕੌਰ, ਹੈਲੋ ਜੀ ਰਾਜਦੀਪ, ਕਿਹੜੀ ਜਗ੍ਹਾ ਤੋਂ ਆ? ਰਾਜਦੀਪ ਔਲਖ ਆ ਜਾਂ ਹੋਰ ਕੋਈ? ਸਤਿ ਸ਼੍ਰੀ ਅਕਾਲ ਤੁਹਾਨੂੰ Rajdeep. Jazz Kaur, hello aunty. Hello Jazz, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ, ਠੀਕ ਹੋ? ਰਾਜਦੀਪ, ਅੱਛਾ ਕੱਲਾ ਰਾਜਦੀਪ ਹੀ ਆ ਜਾਂ ਜੈਸ ਜਾਂ ਉਹ ਲਿਖ ਦੋ ਕਿੱਥੋਂ। ਔਲਖ। ਕਹਿੰਦੇ ਕਿ ਕੀਤਾ ਕੀ ਘਾਹ ਲਿਆ, ਇਹ ਸਾਰਾ ਜਨਮ ਮੈਂ ਉਂਝਲਾਂ ਵਿੱਚ ਲੰਘਾ ਲਿਆ। ਕਿਵੇਂ ਰਿਸ਼ਤੇ ਵਿੱਚ ਸਕੂਨ ਸੀ, ਕਿਸੇ ਵੀ ਰਿਸ਼ਤੇ ਵਿੱਚ ਕੋਈ ਸਕੂਨ ਨਹੀਂ, ਸਾਰਿਆਂ ਨੂੰ ਅਜਮਾ ਲਿਆ। ਅੱਛਾ ਜੀ ਰਾਜਦੀਪ, ਪਤਾ ਲੱਗ ਗਿਆ ਹੁਣ। ਬਹੁਤ ਚਿਰ ਬਾਅਦ ਮੇਰੇ ਲਾਈਵ ਵਿੱਚ ਆਏ ਆ, ਇੰਨਾ ਬਿਜ਼ੀ ਆ। ਆਪਣੇ ਲਈ ਮੈਂ ਕਦੇ ਕੁਝ ਨਾ ਕਰ ਸਕਿਆ, ਉਹਨਾਂ ਨੇ ਮੈਨੂੰ ਇੰਨਾ ਉਲਝਾ ਲਿਆ। ਅਸੀਂ ਆਪਦੇ ਵਿੱਚ ਕੁਛ ਕਰ ਨਹੀਂ ਸਕਦੇ। ਜਦੋਂ ਸਾਡੇ ਰਿਸ਼ਤੇ ਹੋ ਜਾਂਦੇ ਬਹੁਤ, ਉਹਨਾਂ ਦੀਆਂ ਜ਼ਿੰਮੇਵਾਰੀਆਂ ਜਾਂ ਉਹਨਾਂ ਦੇ ਨਾਲ ਤੁਸੀਂ ਰਿਲੇਸ਼ਨਸ਼ਿਪ ਬਣਾਉਣ ਨੂੰ ਬਹੁਤ ਐਕਸਾਈਟਿਡ ਹੁੰਦੇ ਆ ਵੀ ਵਧੀਆ ਵਧੀਆ ਹੋਵੇ, ਹੈ ਨਾ। ਤੁਸੀਂ ਆਪਣੇ ਵਾਸਤੇ ਸੋਚਦੇ ਹੀ ਨਹੀਂ ਗੇ। ਜਦੋਂ ਸਾਡੀ ਸੋਚ ਇੰਨੀ ਸਕੂਨ ਜਿਹਾ ਹੋ ਜਾਂਦਾ ਵੀ ਸਕੂਨ ਮਿਲੂਗਾ, ਪਰ ਨਹੀਂ, ਬਸ ਰੱਬ ਬੁਰੇ ਹਾਲਾਤਾਂ ਵਿੱਚ ਉਹਨਾਂ ਨੇ ਮੈਨੂੰ ਇੰਨਾ ਉਲਝਾ ਲਿਆ। ਰੱਬ ਬੁਰੇ ਹਾਲਾਤਾਂ ਵਿੱਚ ਜਦੋਂ ਫਸਿਆ, ਬਸ ਰੱਬ ਨੇ ਹੀ ਮੈਨੂੰ ਬਚਾ ਲਿਆ। ਕਹਿੰਦੇ ਬੁਰੇ ਹਾਲਾਤਾਂ ਦੇ ਵਿੱਚ ਜਦੋਂ ਮੈਂ ਫਸਿਆ, ਉਹ ਆਪਾਂ ਨੂੰ ਪਤਾ ਹੈ ਨਾ, ਸਾਰੇ ਜਾਣਦੇ ਆ ਕਿ ਰਿਸ਼ਤੇਦਾਰ, ਭੈਣ ਭਰਾ ਸਾਰੇ ਤੁਹਾਡੇ ਪਿੱਛੇ ਹਟ ਜਾਂਦੇ ਆ, ਬਸ ਰੱਬ ਨੇ ਹੀ ਮੈਨੂੰ ਬਚਾ ਲਿਆ। ਕਿੰਨੀ ਸੱਚੀ ਗੱਲ ਆ, ਹੈ ਨਾ। ਅਸੀਂ ਇਹ ਦੁਨੀਆ 'ਤੇ ਆਏ ਹਾਂ, ਪਰ ਸਾਨੂੰ ਇਹ ਪਤਾ ਹੀ ਨਹੀਂ, ਅਸੀਂ ਰੱਬ ਨੂੰ ਵੀ ਭੁੱਲ ਜਾਂਦੇ ਹਾਂ, ਆਪਣੇ ਆਪ ਨੂੰ ਵੀ ਭੁੱਲ ਜਾਂਦੇ ਹਾਂ।
ਅਤੇ ਅਸੀਂ ਹੋਰ ਧੰਦਿਆਂ ਵਿੱਚ ਜੁਟ ਜਾਂਦੇ ਹਾਂ। ਕਿਉਂ ਨਾ ਹੋਵੇ ਵੀ ਅਸੀਂ ਆਪਣੇ ਆਪ ਨੂੰ ਥੋੜ੍ਹਾ ਜਿਹਾ ਸਮਝਾਈਏ ਅਤੇ ਕੁਛ ਟਾਈਮ ਅਸੀਂ ਆਪਣੇ ਵਾਸਤੇ ਕੱਢੀਏ, ਅਤੇ ਕੱਢਣਾ ਜ਼ਰੂਰੀ ਆ। ਮੈਂ ਅੱਜ ਇੱਥੇ ਆਪਣੀ ਬੇਟੀ ਕੋਲੇ ਆਈ ਸੀਗੀ, ਟਿਊਜ਼ਡੇ ਜਾਣਾ ਸੀ ਮੁੜ ਕੇ ਮੈਂ ਵੈਨਸਡੇ, ਅਤੇ ਹੁਣ ਮੈਨੂੰ ਉਹ ਮੇਰਾ ਲਿਫਟ ਦੀ ਕੋਈ ਅਰੇਂਜਮੈਂਟ ਹੋਇਆ ਹੀ ਨਹੀਂ। ਹੁਣ ਇੱਥੇ ਬੈਠੀ, ਅੱਜ ਥਰਸਡੇ ਹੋ ਗਿਆ। ਹੁਣ ਮੈਂ ਕਿਹਾ ਕੋਈ ਨਾ, ਹੁਣ ਵੀਕਐਂਡ 'ਤੇ ਵੀ ਆਪਾਂ ਦੇਖਦੇ ਹਾਂ ਜੇ ਇੱਥੋਂ ਦਾ ਹੀ ਦਾਣਾ ਪਾਣੀ ਹੋਇਆ। ਇਹ ਹੈਗੀਆਂ ਦਾਣੇ ਪਾਣੀ ਨੇ ਖੇਡਾਂ। ਤੁਸੀਂ ਸੋਚਦੇ ਕੁਛ, ਹੁੰਦਾ ਕੁਛ, ਅਤੇ ਫਿਰ ਆਪਣੇ ਹੱਥ ਵੱਸ ਕੁਛ ਨਹੀਂ ਹੈਗਾ। ਜਿੱਥੇ ਅਸੀਂ ਖਾਣਾ ਪੀਣਾ ਰਹਿਣਾ, ਜਿੱਥੋਂ ਦੀ ਹਵਾ ਫੱਕਣੀ ਆ, ਅਤੇ ਉਹ ਕੁਛ ਹੋਣਾ ਵਾ। ਠੀਕ ਆ ਰਾਜਦੀਪ, ਸੁਣ ਰਹੀ ਆ? ਪੰਕਜ ਸ਼ਰਮਾ, ਹੈਲੋ ਜੀ ਪੰਕਜ ਸ਼ਰਮਾ, ਸਤਿ ਸ਼੍ਰੀ ਅਕਾਲ। ਕੁਲਦੀਪ ਪਲੰਬਰ, ਅੱਛਾ ਜੀ, ਤੁਸੀਂ ਕਿਹੜੀ ਕਿਹੜੀ ਜਗ੍ਹਾ ਤੋਂ ਦੇਖ ਰਹੇ ਹੋ ਪੰਕਜ ਸ਼ਰਮਾ? ਕਿੱਥੋਂ? ਪੰਜਾਬ ਤੋਂ? ਰਾਜਦੀਪ ਇੰਸਟੀਟਾਈਨ, ਅੱਛਾ। ਆਹ ਕਿਹਨੇ ਲਿਖਿਆ ਵਾ ਇੰਸਟਾਈਨ? ਮੇਰੇ ਨਾਲ ਬਣੇ ਰਹੋ, ਸਾਰਿਆਂ ਨੂੰ ਤੁਹਾਨੂੰ ਮੋਸਟ welcome ਮਾਈ ਲਾਈਵ ਵਿੱਚ। ਠੀਕ ਆ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੁਹਾਡੇ ਨਾਲ ਹੀ ਆ। ਕਹਿੰਦੇ ਹੁੰਦੇ ਹਰ ਇੱਕ ਇਨਸਾਨ ਨੂੰ ਸਪੋਰਟ ਦੀ ਲੋੜ ਆ, ਅਤੇ ਮੈਂ ਵੀ ਇੱਦਾਂ ਹੀ ਮੇਰਾ ਏਮ ਹੁੰਦਾ ਵਾ ਵੀ ਤੁਸੀਂ ਪੰਕਜ ਸ਼ਰਮਾ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਵਾ? ਜੇ ਨਹੀਂ ਕੀਤਾ ਫਿਰ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਦਿਓ, ਨਾਲ ਨਾਲ ਲਾਈਕ ਕਰ ਦਿਓ। ਰਾਜਦੀਪ, ਤੁਸੀਂ ਵੀ ਲਾਈਕ ਕਰ ਦਿਓ ਮੇਰੇ ਚੈਨਲ ਨੂੰ। ਕੁਲਦੀਪ ਪਲੰਬਰ, ਤੁਸੀਂ ਵੀ ਪਲੀਜ਼ ਸਬਸਕ੍ਰਾਈਬ ਕਰਿਓ, ਨਾਲੇ ਲਾਈਕ ਕਰ ਦਿਓ। Okay, thank you very much. Rajdeep, ਹੋਰ ਦੱਸ, ਉਹ ਕੁੜੀਆਂ ਦਾ ਮੇਰੀਆਂ ਦਾ ਕੀ ਹਾਲ ਆ? ਠੀਕ ਠਾਕ ਆ? ਅੱਛਾ, ਕਮਿਟਡ ਤਾਂ ਹੋ ਗਈ, ਵੈਰੀ ਨਾਈਸ। ਐਂਡ ਮੈਨੂੰ ਦੱਸ ਕਿਵੇਂ ਆ, ਕੁੜੀਆਂ ਦਾ ਕੀ ਹਾਲ? ਮੈਨੂੰ ਹੁਣ ਨਾਂ ਵੀ ਭੁੱਲ ਗਿਆ। ਵੀਡੀਓ ਵੀਡੀਓ ਦਾ ਕੀ ਮਤਲਬ ਕਿ ਮੈਂ ਅੱਗੇ ਤੁਹਾਡੇ ਫੋਨ ਪਤਾ ਨਹੀਂ ਕਿਸ ਤਰ੍ਹਾਂ ਦੇ ਹੈਗੇ ਆ, ਇੱਕ ਦੋ ਦੇ ਦਿੱਤੇ ਆ, ਕਿਤੇ ਲੱਗਦਾ ਹੀ ਨਹੀਂ ਹੁੰਦਾ ਗਾ। ਹਰਪ੍ਰੀਤ ਤੇ ਗੁਰਨੂਰ, ਸਹਿਜਮੀਤ, ਅੱਛਾ। Harpreet, Gurnoor, Sahajpreet, hello my party. ਮੈਂ ਤਾਂ ਕਿੰਨਾ ਮਿਸ ਕਰਦੀ ਹੁੰਦੀ ਆ। ਮੈਂ ਇੱਥੇ ਜਦੋਂ ਲਾਈਵ ਕਰਦੀ ਹਾਂ, ਤੁਸੀਂ ਆਉਂਦੀਆਂ ਹੀ ਨਹੀਂ ਗੀਆਂ।
ਮਾਸਟਰ ਕੋਲਿਨ ਆਫੀਸ਼ੀਅਲ, ਹਾਂਜੀ, ਜੀ ਆਇਆਂ ਨੂੰ ਜੀ। ਤੁਸੀਂ ਮੈਨੂੰ ਤੁਹਾਨੂੰ ਸਤਿ ਸ਼੍ਰੀ ਅਕਾਲ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲੇ ਲਾਈਕ ਕਰ ਦਿਓ। ਹੈਲੋ, ਓ ਯਾ, ਓ Vicky Vicky.
Good morning. Say good morning.
ਆਈ ਗੁੱਡ ਬॉय।
Come on.
ਚਲੋ ਪਲੇ ਪਲੇ ਆਊਟਸਾਈਡ ਤਾਇਆ ਜੀ ਦੇ ਨਾਲ। ਓਕੇ, ਨਾਨੀ ਜੀ ਆਉਂਦੀ ਆ। ਗੁੱਡ ਬॉय, ਚਲੋ ਬੇਟੇ। ਹਾਂਜੀ, ਕੀ ਹੈ ਇਹ? ਨਾਨੀ ਜੀ ਲਾਈਵ ਕਰਦੀ ਆ। ਹੈ ਯਾ who's who's on? What do you mean, who's on? ਕਿਵੇਂ ਆ ਇੱਥੇ ਰਾਜਦੀਪ, ਮੌਸਮ ਕਿਵੇਂ ਆ? ਮਾਸਟਰ ਕੋਹਲੀ ਆਫੀਸ਼ੀਅਲ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲੇ ਲਾਈਕ ਕਰ ਦਿਓ। ਰਾਜਦੀਪ, ਤੁਸੀਂ ਵੀ ਲਾਈਕ ਕਰ ਦਿਓ। ਕੀ ਕਿਹਾ ਵਾ? ਹੂਜ਼ ਆਨ ਜਾਂ ਕਦੋਂ ਆਉਣਾ? ਸਮਝ ਨਹੀਂ ਲੱਗੀ ਗੀ। ਤੁਹਾਡਾ ਦੱਸੋ ਕੀ ਹਾਲ ਆ, ਕੀ ਹਾਲ ਚਾਲ ਆ? ਹਰਪ੍ਰੀਤ, ਹਰਪ੍ਰੀਤ ਦਾ ਕੀ ਹਾਲ ਆ? ਗੁਰਨੂਰ, ਸਹਿਜਪ੍ਰੀਤ, ਸਾਰੀਆਂ ਕੁੜੀਆਂ ਵੱਡੀਆਂ ਹੋ ਗਈਆਂ ਹੋਣਗੀਆਂ, ਹਨਾ? ਅਸੀਂ ਬੁੱਢੇ ਹੁੰਦੇ ਜਾਂਦੇ ਹਾਂ ਤੇ ਕੁੜੀਆਂ ਜਵਾਨ ਹੁੰਦੀਆਂ ਜਾਂਦੀਆਂ। ਪੜ੍ਹਾਈ ਕਿਵੇਂ ਇਹਨਾਂ ਦੀ? ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਆ ਰਾਜਦੀਪ? ਠੀਕ ਆ? ਤੁਹਾਡੀਆਂ ਸਿਹਤਾਂ ਕਿਵੇਂ ਆ? ਠੀਕ ਠਾਕ?